ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਪੂਰਨਮਾਸ਼ੀ ਦੀ ਰਾਤ ਨੂੰ ਘਰ ਦੀ ਛੱਤ ਤੇ ਇਹ ਇੱਕ ਚੀਜ਼ ਰੱਖ ਦੇਣਾ, ਤਾਂ ਦੇਖਣਾ ਪਰਮ ਪਿਤਾ ਪਰਮੇਸ਼ਵਰ ਦੀ ਜੋ ਕਿਰਪਾ ਹੈ, ਸਤਿਗੁਰ ਸੱਚੇ ਪਾਤਸ਼ਾਹ ਦੀ ਜੋ ਮਿਹਰ ਹੈ, ਉਹ ਸਦਾ ਹੀ ਤੁਹਾਡੇ ਘਰ ਤੇ ਬਣੀ ਰਹੇਗੀ। ਕਿਉਂਕਿ ਸੰਗਤ ਜੀ, ਕਈ ਵਾਰ ਅਸੀਂ ਸੋਚਦੇ ਹਾਂ ਕਿ ਸਾਡੀ ਕਮਾਈ ਤਾਂ ਠੀਕ ਠਾਕ ਹੈ, ਪਰ ਫਿਰ ਵੀ ਘਰ ਵਿੱਚ ਬਰਕਤ ਕਿਉਂ ਨਹੀਂ ਰਹਿੰਦੀ? ਹਰ ਮਹੀਨੇ ਤਨਖਾਹ ਆਉਂਦੀ ਹੈ, ਪਰ ਪੈਸਾ ਹੱਥ ਵਿੱਚ ਜਿਵੇਂ ਟਿਕਦਾ ਹੀ ਨਹੀਂ। ਕਦੇ ਬੱਚਿਆਂ ਦੀ ਸਕੂਲ ਦੀ ਫੀਸ, ਕਦੇ ਘਰ ਦੇ ਰੋਜ਼ਾਨਾ ਖਰਚੇ ਅਤੇ ਕੋਈ ਅਚਾਨਕ ਬਿਮਾਰੀ, ਜਿਵੇਂ ਹਰ ਵਾਰ ਕੋਈ ਨਾ ਕੋਈ ਖਰਚਾ ਸਾਹਮਣੇ ਆ ਜਾਂਦਾ ਹੈ। ਸੰਗਤ ਜੀ, ਸਾਲਾਂ ਸਾਲ ਲੰਘ ਜਾਂਦੇ ਨੇ, ਪਰ ਘਰ ਵਿੱਚ ਸੁੱਖ ਸ਼ਾਂਤੀ ਨਹੀਂ ਆਉਂਦੀ। ਸੰਗਤ ਜੀ, ਅਸੀਂ ਪਾਠ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਫਿਰ ਵੀ ਜੋ ਸਾਡੀ ਅਰਦਾਸ ਹੈ ਉਹ ਪੂਰੀ ਨਹੀਂ ਹੁੰਦੀ ਅਤੇ ਸਾਡੇ ਘਰ ਵਿੱਚ ਦੁੱਖ ਭਰਿਆ ਮਾਹੌਲ ਰਹਿੰਦਾ ਹੈ। ਤਾਂ ਫਿਰ ਸੰਗਤ ਜੀ, ਇਹ ਸਿਰਫ ਪੈਸੇ ਦੀ ਗੱਲ ਨਹੀਂ, ਸਗੋਂ ਸਕਾਰਾਤਮਕ ਊਰਜਾ ਦੀ ਗੱਲ ਹੈ ਜੋ ਸਾਡੇ ਘਰ ਵਿੱਚ ਵਸਦੀ ਨਹੀਂ। ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਪਰ ਉਹ ਸਕੂਨ, ਉਹ ਖੁਸ਼ਹਾਲੀ ਜੋ ਸਾਨੂੰ ਚਾਹੀਦੀ ਹੈ, ਉਹ ਸਾਡੇ ਘਰ ਵਿੱਚ ਨਹੀਂ ਆਉਂਦੀ। ਤਾਂ ਫਿਰ ਸੰਗਤ ਜੀ, ਅਜਿਹੇ ਕੁਝ ਖਾਸ ਮੌਕੇ ਹੁੰਦੇ ਹਨ ਜਦੋਂ ਆਕਾਸ਼ ਅਤੇ ਧਰਤੀ ਦੀਆਂ ਜੋ ਸ਼ਕਤੀਆਂ ਹੁੰਦੀਆਂ ਹਨ ਉਹ ਇਕੱਠੀਆਂ ਹੁੰਦੀਆਂ ਹਨ ਅਤੇ ਸੰਗਤ ਜੀ, ਜੇਕਰ ਅਸੀਂ ਉਸ ਸਮੇਂ ਸਾਫ਼ ਮਨ ਅਤੇ ਸੱਚੀ ਭਾਵਨਾ ਨਾਲ, ਪੂਰੇ ਵਿਸ਼ਵਾਸ ਨਾਲ ਇਹ ਕੁਝ ਕਾਰਜ ਕਰਦੇ ਹਾਂ ਅਤੇ ਪਰਮ ਪਿਤਾ ਪਰਮੇਸ਼ਵਰ ਅੱਗੇ ਅਰਦਾਸ ਲਗਾਉਂਦੇ ਹਾਂ, ਤਾਂ ਫਿਰ ਸੰਗਤ ਜੀ, ਸਾਡੀ ਸਾਰੀ ਅਰਦਾਸ ਪੂਰੀ ਹੋ ਜਾਂਦੀ ਹੈ। ਸੋ ਇਸੇ ਲਈ ਸੰਗਤ ਜੀ, ਪੂਰਨਮਾਸ਼ੀ ਵਾਲੇ ਦਿਨ ਇਸ ਰਾਤ ਨੂੰ ਅਸੀਂ ਜੇਕਰ ਇਹ ਇੱਕ ਕਾਰਜ ਕਰ ਲੈਂਦੇ ਹਾਂ, ਤਾਂ ਸੰਗਤ ਜੀ, ਸਾਡੇ ਘਰ ਵਿਚਲੀ ਜੋ ਵੀ ਸਮੱਸਿਆ ਹੈ, ਤਾਂ ਫਿਰ ਸੰਗਤ ਜੀ, ਅੱਜ ਇਸੇ ਹੀ ਕਾਰਜ ਬਾਰੇ ਗੱਲ ਕਰਾਂਗੇ। ਸੋ ਇਸ ਕਾਰਜ ਨੂੰ ਦੱਸਣ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਅਤੇ ਆਪਣੀ ਰਸਨਾ ਨਾਲ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ, ਤਾਂ ਜੋ ਪਰਮਾਤਮਾ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਲਈ ਬਣੀ ਰਹੇ।
ਤਾਂ ਫਿਰ ਆਓ ਸੰਗਤ ਜੀ, ਅੱਜ ਦਾ ਵਿਸ਼ਾ ਸ਼ੁਰੂ ਕਰਦੇ ਹਾਂ। ਤਾਂ ਫਿਰ ਸੰਗਤ ਜੀ, ਇਸ ਪੂਰਨਮਾਸ਼ੀ ਵਾਲੇ ਦਿਨ, ਪੂਰਨਮਾਸ਼ੀ ਦੀ ਰਾਤ ਸਿਰਫ ਇੱਕ ਸੁੰਦਰ ਚਮਕਦਾਰ ਸਿਰਫ ਇੱਕ ਰਾਤ ਨਹੀਂ ਹੁੰਦੀ, ਇਹ ਰਾਤ ਬਹੁਤ ਹੀ ਸ਼ਕਤੀਸ਼ਾਲੀ ਰਾਤ ਮੰਨੀ ਜਾਂਦੀ ਹੈ। ਸੰਗਤ ਜੀ, ਜਦੋਂ ਚੰਦ ਪੂਰੀ ਤਰ੍ਹਾਂ ਗੋਲ ਅਤੇ ਚਮਕਦਾਰ ਹੁੰਦਾ ਹੈ ਤਾਂ ਫਿਰ ਉਸ ਦੀ ਰੋਸ਼ਨੀ ਧਰਤੀ ਤੇ ਇੱਕ ਅਨੋਖੀ ਊਰਜਾ ਫੈਲਾਉਂਦੀ ਹੈ, ਜੋ ਸਾਡੇ ਮਨ, ਦਿਲ ਅਤੇ ਆਤਮਾ ਨੂੰ ਸਿੱਧੇ ਤੌਰ ਤੇ ਛੂੰਹਦੀ ਹੈ। ਅਤੇ ਸੰਗਤ ਜੀ, ਪੁਰਾਣੇ ਸਮੇਂ ਤੋਂ ਹੀ ਸੰਤਾਂ ਅਤੇ ਰਿਸ਼ੀ ਮੁਨੀਆਂ ਅਤੇ ਵਿਦਵਾਨਾਂ ਨੇ ਪੂਰਨਮਾਸ਼ੀ ਦੀ ਰਾਤ ਨੂੰ ਪਵਿੱਤਰ ਮੰਨਿਆ ਹੈ, ਕਿਉਂਕਿ ਸੰਗਤ ਜੀ, ਇਸ ਰਾਤ ਮਨੁੱਖ ਦਾ ਮਨ ਜ਼ਿਆਦਾ ਸੰਵੇਦਨਸ਼ੀਲ ਅਤੇ ਖੁੱਲ੍ਹਿਆ ਹੁੰਦਾ ਹੈ। ਅਤੇ ਸੰਗਤ ਜੀ, ਵਿਗਿਆਨ ਵੀ ਇਸ ਗੱਲ ਨੂੰ ਸਮਰਥਨ ਦਿੰਦਾ ਹੈ ਕਿ ਚੰਦ ਦੀ ਗਤੀ ਅਤੇ ਰੌਸ਼ਨੀ ਦਾ ਅਸਰ ਪੌਦਿਆਂ, ਜਾਨਵਰਾਂ ਅਤੇ ਮਨੁੱਖਾਂ ਉੱਪਰ ਪੈਂਦਾ ਹੈ। ਸੰਗਤ ਜੀ, ਪੂਰਨਮਾਸ਼ੀ ਦੀ ਰਾਤ ਇੱਕ ਅਜਿਹੀ ਰਾਤ ਹੈ, ਜੇਕਰ ਅਸੀਂ ਉਸ ਰਾਤ ਨੂੰ ਇਹ ਕੁਝ ਕਾਰਜ ਕਰਦੇ ਹਾਂ ਅਤੇ ਨਾਲ-ਨਾਲ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਲਗਾਉਂਦੇ ਹਾਂ, ਤਾਂ ਫਿਰ ਵਾਹਿਗੁਰੂ ਸਾਡੀ ਪ੍ਰਾਰਥਨਾ ਜ਼ਰੂਰ ਸੁਣਦੇ ਨੇ ਅਤੇ ਸਾਡੇ ਜੋ ਵੀ ਦਿਲ ਦੀ ਅਰਦਾਸ ਹੈ ਉਸ ਨੂੰ ਪੂਰਾ ਜ਼ਰੂਰ ਕਰਦੇ ਹਨ। ਤਾਂ ਫਿਰ ਸੰਗਤ ਜੀ, ਕਿਹੜਾ ਉਹ ਕਾਰਜ ਹੈ ਜੋ ਅਸੀਂ ਪੂਰਨਮਾਸ਼ੀ ਵਾਲੇ ਦਿਨ ਕਰਨਾ ਹੈ? ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਅਤੇ ਸਰੀਰ ਨੂੰ ਸ਼ੁੱਧ ਕਰ ਲੈਣਾ ਹੈ ਅਤੇ ਪੂਰਨਮਾਸ਼ੀ ਵਾਲੇ ਦਿਨ ਇਸ ਕੰਮ ਨੂੰ ਕਰਨ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰ ਲੈਣਾ ਹੈ ਅਤੇ ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ ਅਤੇ ਆਪਣੇ ਘਰ ਦੇ ਪਵਿੱਤਰ ਸਥਾਨ ਜਿੱਥੇ ਤੁਸੀਂ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਦੇ ਹੋ, ਉੱਥੇ ਬੈਠ ਜਾਣਾ ਹੈ। ਤੇ ਫਿਰ ਸੰਗਤ ਜੀ, ਇੱਕ ਛੋਟੀ ਜਿਹੀ ਅਰਦਾਸ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਲਗਾਉਣੀ ਹੈ ਕਿ ਜੋ ਵੀ ਅਸੀਂ ਕਾਰਜ ਕਰਨ ਵਾਲੇ ਹਾਂ ਉਹ ਸਫਲ ਹੋਵੇ ਅਤੇ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤ ਦਾ ਵਾਸ ਹੋਵੇ। ਸੰਗਤ ਜੀ, ਇਸ ਦੌਰਾਨ ਆਪਣੇ ਮਨ ਵਿੱਚ ਸਕਾਰਾਤਮਕ ਸੋਚ ਰੱਖੋ ਅਤੇ ਆਪਣਾ ਪੂਰਨ ਭਰੋਸਾ ਸਤਿਗੁਰ ਸੱਚੇ ਪਾਤਸ਼ਾਹ ਉੱਪਰ ਬਣਾ ਕੇ ਰੱਖੋ। ਤਾਂ ਫਿਰ ਸੰਗਤ ਜੀ, ਤੁਸੀਂ ਇੱਕ ਸਾਫ਼ ਤਾਂਬੇ ਦਾ ਲੋਟਾ ਲੈ ਲੈਣਾ ਹੈ ਜੋ ਸਿਰਫ ਪਵਿੱਤਰ ਕੰਮਾਂ ਲਈ ਵਰਤਿਆ ਜਾਂਦਾ ਹੋਵੇ। ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਫਿਰ ਇਸ ਵਿੱਚ ਪਵਿੱਤਰ ਜਲ ਭਰੋ। ਸੰਗਤ ਜੀ, ਪਵਿੱਤਰ ਜਲ ਦਾ ਮਤਲਬ ਹੈ ਸਾਫ਼ ਪਾਣੀ।
ਜੋ ਕਿ ਜੂਠਾ ਨਾ ਹੋਇਆ ਹੋਵੇ, ਜਾਂ ਫਿਰ ਸੰਗਤ ਜੀ ਤੁਸੀਂ ਘਰ ਵਿਚਲਾ ਜੋ ਸ਼ੁੱਧ ਫਿਲਟਰ ਦਾ ਪਾਣੀ ਹੈ ਉਹ ਵਰਤ ਸਕਦੇ ਹੋ। ਸੰਗਤ ਜੀ, ਪਾਣੀ ਭਰਨ ਤੋਂ ਪਹਿਲਾਂ ਇਸ ਨੂੰ ਵਾਹਿਗੁਰੂ ਦੇ ਨਾਮ ਨਾਲ ਸ਼ੁੱਧ ਕਰ ਲੈਣਾ ਹੈ ਅਤੇ ਆਪਣੇ ਮਨ ਵਿੱਚ ਵਾਹਿਗੁਰੂ ਦਾ ਨਾਮ ਦਾ ਜਾਪ ਕਰ ਲੈਣਾ ਹੈ ਅਤੇ ਫਿਰ ਸੰਗਤ ਜੀ ਇਸ ਪਾਣੀ ਨੂੰ ਉਸ ਤਾਂਬੇ ਦੇ ਲੋਟੇ ਵਿੱਚ ਪਾ ਲੈਣਾ ਹੈ ਅਤੇ ਇਸ ਤੋਂ ਬਾਅਦ ਤੁਸੀਂ 5 ਪੱਤੇ ਤੁਲਸੀ ਦੇ ਤੁਸੀਂ ਉਸ ਵਿੱਚ ਪਾ ਦੇਣੇ ਹਨ। ਇਹ ਤੁਲਸੀ ਦੇ ਪੱਤੇ ਪੂਰੇ ਸਾਫ਼ ਅਤੇ ਸ਼ੁੱਧ ਹੋਣੇ ਚਾਹੀਦੇ ਹਨ ਅਤੇ ਤਾਜ਼ੇ ਹੋਣੇ ਚਾਹੀਦੇ ਹਨ, ਕਿਉਂਕਿ ਸੰਗਤ ਜੀ ਤੁਲਸੀ ਨੂੰ ਪਵਿੱਤਰ ਅਤੇ ਸਕਾਰਾਤਮਕ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਤੁਸੀਂ ਇਹ ਪੱਤੇ ਪਾਣੀ ਵਿੱਚ ਪਾ ਦੇਣੇ ਹਨ। ਸੰਗਤ ਜੀ, ਇਹ ਜੋ ਵੀ ਕਿਰਿਆ ਹੈ ਇਹ ਤੁਸੀਂ 9 ਵਜੇ ਤੋਂ ਬਾਅਦ ਰਾਤ ਨੂੰ ਸ਼ੁਰੂ ਕਰਨੀ ਹੈ, ਜਦੋਂ ਚੰਦ ਦੀ ਰੌਸ਼ਨੀ ਤੁਹਾਡੇ ਘਰ ਦੀ ਛੱਤ ਦੇ ਉੱਤੇ ਪੂਰੀ ਤਰ੍ਹਾਂ ਪੈ ਰਹੀ ਹੋਵੇ ਅਤੇ ਪਵਿੱਤਰ ਜਲ ਅਤੇ ਤੁਲਸੀ ਦੇ ਪੱਤਿਆਂ ਨਾਲ ਤੁਸੀਂ ਉਹ ਤਾਂਬੇ ਦਾ ਲੋਟਾ ਜੋ ਤੁਸੀਂ ਪਾਣੀ ਨਾਲ ਭਰਿਆ ਸੀ ਉਹ ਤੁਸੀਂ ਛੱਤ ਤੇ ਲੈ ਜਾਣਾ ਹੈ ਅਤੇ ਸੰਗਤ ਜੀ ਛੱਤ ਤੇ ਇੱਕ ਅਜਿਹੀ ਜਗ੍ਹਾ ਚੁਣਨੀ ਹੈ ਜਿੱਥੇ ਚੰਦ ਦੀ ਰੌਸ਼ਨੀ ਸਿੱਧੀ ਲੋਟੇ ਦੇ ਉੱਤੇ ਪਵੇ। ਤੁਸੀਂ ਇਸ ਲੋਟੇ ਨੂੰ ਸਾਵਧਾਨੀ ਨਾਲ ਘਰ ਦੀ ਛੱਤ ਉੱਪਰ ਰੱਖ ਦੇਣਾ ਹੈ ਅਤੇ ਇਹ ਯਕੀਨੀ ਬਣਾਉਂਦੇ ਹੋਏ ਕਿ ਪਾਣੀ ਨਾ ਡੁੱਲੇ। ਲੋਟਾ ਰੱਖਣ ਵੇਲੇ ਆਪਣੇ ਮਨ ਵਿੱਚ ਸਕਾਰਾਤਮਕ ਭਾਵਨਾ ਰੱਖਣੀ ਹੈ ਅਤੇ ਨਾਲ-ਨਾਲ ਵਾਹਿਗੁਰੂ ਨੂੰ ਯਾਦ ਕਰਨਾ ਹੈ। ਸੰਗਤ ਜੀ, ਤੁਸੀਂ ਆਪਣੇ ਮਨ ਹੀ ਮਨ ਵਾਹਿਗੁਰੂ ਨੂੰ ਯਾਦ ਕਰਨਾ ਹੈ। ਸੰਗਤ ਜੀ, ਇਹ ਲੋਟਾ ਛੱਤ ਉੱਪਰ ਰੱਖਣ ਤੋਂ ਬਾਅਦ ਉਸੇ ਜਗ੍ਹਾ ਤੇ ਬੈਠ ਜਾਓ ਜਾਂ ਖੜ੍ਹੇ ਹੋ ਜਾਓ ਅਤੇ ਸੱਚੇ ਮਨ ਨਾਲ ਵਾਹਿਗੁਰੂ ਦਾ ਜਾਪ ਕਰੋ। ਸੰਗਤ ਜੀ, ਵਾਹਿਗੁਰੂ ਦਾ ਜਾਪ ਤੁਸੀਂ 5 ਜਾਂ 10 ਮਿੰਟ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਆਪਣਾ ਧਿਆਨ ਸਿਰਫ ਵਾਹਿਗੁਰੂ ਤੇ ਕੇਂਦਰਿਤ ਕਰ ਦੇਣਾ ਹੈ ਅਤੇ ਆਪਣੇ ਮਨ ਵਿੱਚ ਇਹ ਭਾਵਨਾ ਰੱਖੋ ਕਿ ਤੁਹਾਡੇ ਘਰ ਦੇ ਉੱਪਰ ਵਾਹਿਗੁਰੂ ਦੀ ਕਿਰਪਾ ਵਰਸ ਰਹੀ ਹੈ ਅਤੇ ਤੁਹਾਡੇ ਜੀਵਨ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਰਹੀਆਂ ਹਨ। ਸੰਗਤ ਜੀ, ਜਾਪ ਕਰਨ ਦੇ ਦੌਰਾਨ ਤੁਹਾਡਾ ਮਨ ਸ਼ਾਂਤ ਅਤੇ ਸਕਾਰਾਤਮਕ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਵਿਚਾਰ ਆਉਂਦੇ ਹਨ ਤਾਂ ਤੁਸੀਂ ਨਰਮੀ ਨਾਲ ਉਹਨਾਂ ਨੂੰ ਦੂਰ ਕਰ ਦੇਣਾ ਹੈ ਅਤੇ ਤੁਸੀਂ ਆਪਣਾ ਪੂਰਾ ਧਿਆਨ ਵਾਹਿਗੁਰੂ ਦੇ ਨਾਮ ਤੇ ਲਗਾਉਣਾ ਹੈ। ਸੰਗਤ ਜੀ, ਉਸ ਤੋਂ ਬਾਅਦ ਵਾਹਿਗੁਰੂ ਅੱਗੇ ਹੱਥ ਜੋੜ ਕੇ ਅਰਦਾਸ ਕਰੋ। ਇਹ ਅਰਦਾਸ ਤੁਹਾਡੇ ਦਿਲ ਤੋਂ ਗਹਿਰਾਈ ਚੋਂ ਨਿਕਲਣੀ ਚਾਹੀਦੀ ਹੈ। ਤੁਸੀਂ ਆਪਣੇ ਸ਼ਬਦਾਂ ਵਿੱਚ ਅਰਦਾਸ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਕਹਿਣਾ ਹੈ ਕਿ ਹੇ ਵਾਹਿਗੁਰੂ ਜੀ, ਹੇ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤ ਦੀ ਦਾਤ ਬਖਸ਼ੋ। ਮੇਰੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਅਤੇ ਪੈਸੇ ਦੀ ਤੰਗੀ ਨੂੰ ਦੂਰ ਕਰੋ। ਸਾਡੇ ਮਨ ਨੂੰ ਸਕਾਰਾਤਮਕਤਾ ਅਤੇ ਨਿਮਰਤਾ ਨਾਲ ਭਰੋ, ਤਾਂ ਜੋ ਅਸੀਂ ਹਮੇਸ਼ਾ ਤੇਰੇ ਨਾਮ ਦਾ ਸਿਮਰਨ ਕਰੀਏ ਅਤੇ ਨੇਕ ਰਾਹ ਤੇ ਚੱਲੀਏ। ਇਸ ਪੂਰਨਮਾਸ਼ੀ ਦੀ ਰਾਤ ਸਾਡੇ ਘਰ ਵਿੱਚ ਖੁਸ਼ਹਾਲੀ, ਪਿਆਰ ਅਤੇ ਸੰਤੁਸ਼ਟੀ ਦਾ ਵਾਸ ਹੋਵੇ। ਸਾਨੂੰ ਤੁਹਾਡੀ ਰਹਿਮਤ ਨਾਲ ਜੋੜੋ ਤੇ ਸਾਡੇ ਜੀਵਨ ਨੂੰ ਤੁਹਾਡੀ ਰੌਸ਼ਨੀ ਨਾਲ ਭਰ ਦਿਓ।
ਸੰਗਤ ਜੀ, ਅਰਦਾਸ ਕਰਦੇ ਸਮੇਂ ਆਪਣੇ ਘਰ ਦੀ ਖੁਸ਼ਹਾਲੀ ਅਤੇ ਬਰਕਤ ਦੀ ਕਲਪਨਾ ਕਰਨੀ ਹੈ। ਇਹ ਸੋਚੋ ਕਿ ਵਾਹਿਗੁਰੂ ਦੀ ਕਿਰਪਾ ਤੁਹਾਡੇ ਘਰ ਤੇ ਵਰਸ ਰਹੀ ਹੈ ਅਤੇ ਸਾਰੀਆਂ ਮੁਸ਼ਕਲਾਂ ਦੂਰ ਹੋ ਰਹੀਆਂ ਹਨ।
ਸੰਗਤ ਜੀ, ਵਾਹਿਗੁਰੂ ਨੂੰ ਅਰਦਾਸ ਕਰਨ ਤੋਂ ਬਾਅਦ ਵਾਹਿਗੁਰੂ ਦਾ ਸ਼ੁਕਰਾਨਾ ਕਰੋ। ਤੁਸੀਂ ਉਸ ਲੋਟੇ ਨੂੰ ਪੂਰਨਮਾਸ਼ੀ ਦੀ ਰਾਤ ਸਾਰਾ ਰਾਤ, ਸੰਗਤ ਜੀ, ਪੂਰਨਮਾਸ਼ੀ ਦੀ ਰਾਤ ਨੂੰ ਉਸ ਲੋਟੇ ਨੂੰ ਸਾਰੀ ਰਾਤ ਛੱਤ ਤੇ ਪਿਆ ਰਹਿਣ ਦੇਣਾ ਹੈ, ਤਾਂ ਜੋ ਚੰਦ ਦੀ ਰੌਸ਼ਨੀ ਇਸ ਦੇ ਪਾਣੀ ਨੂੰ ਅਤੇ ਤੁਲਸੀ ਦੇ ਪੱਤਿਆਂ ਨੂੰ ਸ਼ੁੱਧ ਕਰ ਸਕੇ। ਇਹ ਪਵਿੱਤਰ ਜਲ ਚੰਦ ਦੀ ਊਰਜਾ ਨੂੰ ਸੋਖ ਲੈਂਦਾ ਹੈ। ਸੰਗਤ ਜੀ, ਅਗਲੀ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਲੋਟੇ ਨੂੰ ਸੰਭਾਲ ਕੇ ਉਠਾਉਣਾ ਹੈ ਅਤੇ ਇਸ ਦੇ ਪਾਣੀ ਦਾ ਜੋ ਛਿੜਕਾਅ ਹੈ, ਉਹ ਤੁਸੀਂ ਆਪਣੇ ਘਰ ਵਿੱਚ ਪੂਰਾ ਹੀ ਕਰ ਦੇਣਾ ਹੈ। ਤੁਸੀਂ ਤੁਲਸੀ ਦੇ ਪੱਤਿਆਂ ਨੂੰ ਕਿਸੇ ਪਵਿੱਤਰ ਸਥਾਨ ਤੇ ਰੱਖ ਦੇਣਾ ਹੈ। ਸੰਗਤ ਜੀ, ਇਸ ਕਿਰਿਆ ਨੂੰ ਜੇਕਰ ਤੁਸੀਂ ਪੂਰਨਮਾਸ਼ੀ ਦੀ ਰਾਤ ਨੂੰ ਕਰ ਲੈਂਦੇ ਹੋ ਤਾਂ ਸੰਗਤ ਜੀ, ਤੁਹਾਡੀ ਹਰ ਅਰਦਾਸ ਕਬੂਲ ਹੋ ਜਾਵੇਗੀ ਅਤੇ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇਗੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ।